ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਆ ਵੇਖੋ ਵੀ ਜਿੱਦਾਂ ਲੱਖਾ ਸਿਧਾਣਾ ਨੇ ਗੱਲ ਸੱਚੀ ਕਹੀ ਸੀ, ਕੋਈ ਝੂਠੀ ਗੱਲ ਨਹੀਂ ਕਹੀ ਸੀ ਲੱਖੇ ਸਿਧਾਣੇ ਨੇ, ਵੀ ਜਿਹੜਾ ਸਾਡਾ ਜ਼ਮੀਨ ਦਾ ਪਾਣੀ ਆ, ਧਰਤੀ ਹੇਠਲਾ ਪਾਣੀ ਆ, ਉਹ ਵਾਕਈ ਖਰਾਬ ਹੋ ਗਿਆ ਯਾਰ। ਸਹੀ ਗੱਲ ਆਉਂਦੀ। ਹੁਣ ਆ ਤੁਸੀਂ ਨਾ ਵੇਖੋ, ਤੁਹਾਨੂੰ ਮੈਂ ਵਿਖਾ ਰਿਹਾ ਵੀ ਆਹ ਗੱਡੀ ਆ ਟੈਂਪੂ, ਇਹ ਇੱਥੋਂ ਹੁਣ ਨਹਿਰ ਦੇ ਲਾਗੋਂ ਆਵੇ, ਨਹਿਰ ਦੇ ਨਾਲ ਨਾ ਬੋਰ ਕੀਤਾ ਹੋਇਆ, ਆਹ ਵੇਖ ਸਕਦੇ ਹੋ ਥੱਲੇ, ਠੀਕ ਹੈ ਨਾ? ਇੱਥੋਂ ਪਾਣੀ ਭਰ ਕੇ ਆ ਤੁਹਾਨੂੰ ਮੈਂ ਦਿਖਾਉਣਾ ਆਵੇ, ਚਲਾਉਣਗੇ। ਪਾ ਦੀ ਪਾਈਪ, ਠੀਕ ਆਵੇ। ਇੱਥੋਂ ਪਾਣੀ ਭਰ ਕੇ ਤੇ ਹੁਣ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਆ। ਮਤਲਬ ਯਾਰ ਧਰਤੀ ਹੇਠਲਾ ਪਾਣੀ ਨਾ ਇੰਨਾ ਖਰਾਬ ਹੋ ਗਿਆ ਵੀ ਉਹ ਪੀਣ ਯੋਗ ਤਾਂ ਰਿਹਾ ਹੀ ਨਹੀਂ। ਇਹ ਘੱਟ ਤੋਂ ਘੱਟ ਮੈਨੂੰ ਲੱਗਦਾ ਇਹੋ ਜਿਹੇ ਪੰਜ ਛੇ ਟੈਂਪੂ ਤੇ ਹੈਗੇ ਆ, ਇਹੋ ਜਿਹੇ ਛੇ ਸੱਤ ਟੈਂਪੂ ਆ। ਤੇ ਆ ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਹੁਣ ਉਹ ਬਾਈ ਇੰਜਨ ਚਲਾਉਣ ਲੱਗਾ ਉਧਰ, ਤੇ ਇਹ ਨਹਿਰ ਦੇ ਨਾਲ ਬਿਲਕੁਲ ਬੋਰ ਕੀਤਾ ਹੋਇਆ ਕਿਉਂਕਿ ਮਿੱਠਾ ਪਾਣੀ ਕਰਕੇ ਆਵੇ। ਤੇ ਆ ਵੇਖ ਸਕਦੇ ਹੋ ਤੁਸੀਂ, ਨਹਿਰ ਦੇ ਨਾਲ ਬਿਲਕੁਲ ਬੋਰ ਆ, ਉੱਤੋਂ ਥੱਲੋਂ ਪਾਈਪ ਚੜਾ ਕੇ ਆ ਟੈਂਪੂ ਦੇ ਵਿੱਚ ਕੀਤੀ ਹੋਈ ਆ ਇੱਧਰ। ਤੇ ਇਹ ਕੀ ਕੀ ਰੇਟ ਪਾਣੀ ਦਿੰਦੇ ਪਿੰਡਾਂ 'ਚ?
ਉਹਨੂੰ ਪਤਾ ਹੀ ਮੁੰਡੇ ਨੂੰ, ਮੈਂ ਤਾਂ ਪਹਿਲੇ ਦਿਨ
ਬਾਈ ਨੂੰ। ਤੇ ਆਵੇ ਤੁਹਾਨੂੰ ਮੈਂ ਦੱਸਦਾ ਕੀ ਰੇਟ ਪਾਣੀ ਵੇਖਦਾ, ਬਾਈ ਨੂੰ ਪੁੱਛ ਕੇ। ਤੇ ਆਹ ਵੇਖ ਸਕਦੇ ਹੋ ਤੁਸੀਂ। ਇਹ ਬਾਈ ਕੀ ਰੇਟ ਦਿੰਦੇ ਪਾਣੀ?
ਜਿਹੜਾ ਤੋਤਾ ਜੀ।
ਠੀਕ, ਇਹ ਦਸਾਂ ਰੁਪਈਆਂ ਦਾ ਵੀਹ ਲੀਟਰ, ਦਸਾਂ ਰੁਪਈਆਂ ਦਾ ਵੀਹ ਲੀਟਰ ਜਿਹੜਾ ਪਾਣੀ ਮਤਲਬ ਕਿ ਇੱਥੋਂ ਭਰ ਕੇ ਤੇ ਲਿਜਾ ਕੇ ਵੇਚਦੇ ਆ। ਤੇ ਇੱਥੋਂ ਮਿੱਠਾ ਪਾਣੀ ਭਰ ਕੇ ਨਹਿਰ ਲਾਗੋਂ, ਮਤਲਬ ਕਿ ਇੰਨਾ ਪਾਣੀ ਜਿਹੜਾ ਨਾ ਆਪਣੇ ਧਰਤੀ ਹੇਠਲਾ ਖਰਾਬ ਹੋ ਗਿਆ, ਹਿਸਾਬ ਲਾ ਲਓ ਤੁਸੀਂ। ਤੇ ਕੋਈ ਝੂਠ ਨਹੀਂ, ਬਾਈ ਦੀ ਵਾਕਈ ਗੱਲ ਸੱਚੀ ਆ। ਨਹਿਰ ਦੇ ਲਾਗੇ ਆਵੇ ਬੋਰ ਕੀਤਾ ਤੇ ਪਾਣੀ ਮਿੱਠਾ ਬਿਲਕੁਲ, ਤੇ ਨਹੀਂ ਤਾਂ ਧਰਤੀ ਹੇਠਲਾ ਪਾਣੀ ਤਾਂ ਗੰਦਾ ਹੀ ਹੋ ਗਿਆ, ਇੰਨਾ ਬੁਰਾ ਹਾਲ।